ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈਗਾ ਜੀ ਪੱਚੀ ਦਸੰਬਰ, ਸੱਤ ਪੋਹ ਨੂੰ ਕਲਗੀਧਰ ਪਾਤਸ਼ਾਹ ਦਾ ਸਾਰਾ ਪਰਿਵਾਰ ਜਿਹੜਾ ਸੀਗਾ ਉਹ ਵਿਛੜ ਗਿਆ ਸੀ। ਸਰਸਾ ਨਦੀ ਦੇ ਕਿਨਾਰੇ 'ਤੇ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਗਿਆ ਸੀ। ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਨੇ ਪਹਿਲੀ ਰਾਤ ਜਿਹੜੀ ਹੈ ਸੱਤ ਪੋਹ ਦੀ, ਉਹ ਕੁੰਬੇ ਮਾਸਕੀ ਦੀ ਇੱਕ ਝੁੱਗੀ ਦੇ ਵਿੱਚ ਕੱਟੀ। ਉੱਥੋਂ ਹੀ ਉਹਨੂੰ ਗੰਗੂ ਰਸੋਈਆ ਜਿਹੜਾ ਆਪਣੇ ਘਰ ਪਿੰਡ ਸਹੇੜੀ ਲੈ ਗਿਆ। ਇੱਕ ਰਾਤ ਉਹਨਾਂ ਨੇ ਗੰਗੂ ਰਸੋਈਏ ਦੇ ਘਰ ਦੇ ਵਿੱਚ ਕੱਟੀ। ਇੱਥੇ ਹੀ ਮੋਹਰਾਂ ਨੂੰ ਦੇਖ ਕੇ ਗੰਗੂ ਜਿਹੜਾ ਉਹ ਲੂਣ ਹਰਾਮੀ ਹੋ ਗਿਆ ਅਤੇ ਉਸਨੇ ਉਹ ਮੋਹਰਾਂ ਜਿਹੜੀਆਂ ਖਜ਼ਾਨਾ ਸੀ ਉਹ ਚੋਰੀ ਕਰ ਲਿਆ ਅਤੇ ਮੋਰਿੰਡੇ ਜਾ ਕੇ ਕੋਤਵਾਲੀ ਦੇ ਵਿੱਚ ਸਾਹਿਬਜ਼ਾਦਿਆਂ ਦੀ ਅਤੇ ਮਾਤਾ ਦੀ ਇਤਲਾਹ ਕਰ ਦਿੱਤੀ। ਨੌ ਪੋਹ ਦੀ ਰਾਤ ਜਿਹੜੀ ਸੀ ਉਹ ਮੋਰਿੰਡੇ ਥਾਣੇ ਦੇ ਵਿੱਚ ਦੋ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਨੇ ਕੱਟੀ। ਦਸ ਪੋਹ ਨੂੰ ਉਹਨਾਂ ਨੂੰ ਸਰਹੰਦ ਲਿਆਂਦਾ ਗਿਆ, ਜਿੱਥੇ ਵਜ਼ੀਰ ਖਾਂ ਦੇ ਕਹਿਣ 'ਤੇ ਉਹਨਾਂ ਨੂੰ ਠੰਡੇ ਬੁਰਜ ਦੇ ਵਿੱਚ ਕੈਦ ਕਰ ਦਿੱਤਾ ਗਿਆ। ਹੁਣ ਇੰਨੇ ਦਿਨਾਂ ਦੇ ਭੁੱਖੇ ਤਿਹਾਏ ਅਤੇ ਪੈਰਾਂ ਦੇ ਵਿੱਚ ਵੀ ਛਾਲੇ ਹੋ ਗਏ ਸੀ, ਜ਼ਖਮ ਹੋਏ ਸੀ ਅਤੇ ਠੰਡ ਦੇ ਨਾਲ ਜਿਹੜੇ ਆ ਜ਼ਖਮ ਉਹ ਬਹੁਤ ਆਕੜ ਰਹੇ ਸੀ ਅਤੇ ਕਈ ਇਤਿਹਾਸਕਾਰ ਲਿਖਦੇ ਆ ਕਿ ਕੋਈ ਵੀ ਕੱਪੜਾ ਉਹਨਾਂ ਦੇ ਤਨ ਦੇ ਉੱਤੇ ਨਹੀਂ ਸੀ। ਇੰਨੀ ਠੰਡ ਦੇ ਵਿੱਚ ਜ਼ਮੀਨ ਤੋਂ ਇੱਕ ਸੌ ਚਾਲੀ ਫੁੱਟ ਉੱਚਾ ਠੰਡਾ ਬੁਰਜ, ਹੁਣ ਤਾਂ ਉਹ ਢਾਹ ਕੇ ਬਹੁਤ ਛੋਟਾ ਕਰ ਦਿੱਤਾ, ਕੁਝ ਸ਼ਹਿਰ ਜਿਹੜਾ ਉਹ ਵੀ ਉੱਚਾ ਹੋ ਗਿਆ। ਉਹਨਾਂ ਸਮਿਆਂ ਦੇ ਵਿੱਚ ਨਾਲ ਦੀ ਨਦੀ ਵਗਦੀ ਹੁੰਦੀ ਸੀ ਅਤੇ ਪੂਰੀ ਗਰਮੀ ਦੇ ਵਿੱਚ ਉੱਥੇ ਜਿਹੜੀ ਠੰਡ ਲੱਗਣ ਲੱਗ ਪੈਂਦੀ ਸੀ। ਤੁਸੀਂ ਸੋਚੋ ਜਦੋਂ ਪੋਹ ਦੀ ਇੰਨੀ ਠੰਡ ਦੇ ਵਿੱਚ ਉੱਥੋਂ ਦੀ ਹਵਾ ਸੀਤ ਲਹਿਰ ਉਸ ਠੰਡੇ ਬੁਰਜ ਦੇ ਬਾਰ੍ਹਾਂ ਦਰੇ, ਦਰੇ ਮਤਲਬ ਦਰਵਾਜ਼ੇ, ਅਤੇ ਹਰ ਇੱਕ ਪਾਸੇ ਤੋਂ ਜਿਹੜੀ ਹਵਾ ਉੱਥੇ ਪੈਂਦੀ ਸੀ। ਕੋਈ ਵੀ ਇਹੋ ਜਿਹੀ ਜਗ੍ਹਾ ਨਹੀਂ ਸੀ ਜਿਹਦੇ ਨਾਲ ਆਪਾਂ ਢੋਅ ਲਾ ਕੇ ਅਤੇ ਠੰਡ ਨੂੰ ਜਾਂ ਹਵਾ ਨੂੰ ਆਉਣ ਤੋਂ ਰੋਕ ਸਕੀਏ। ਅਤੇ ਉਸ ਤੋਂ ਪਹਿਲਾਂ ਵੀ ਉਹਨਾਂ 'ਤੇ ਸਾਹਿਬਜ਼ਾਦਿਆਂ 'ਤੇ ਤਸ਼ੱਦਦ ਹੋ ਚੁੱਕਾ ਸੀ, ਜਦੋਂ ਗੰਗੂ ਰਸੋਈਏ ਦੇ ਘਰੋਂ ਸਾਹਿਬਜ਼ਾਦਿਆਂ ਨੂੰ ਕੈਦ ਕੀਤਾ ਸੀ ਅਤੇ ਉਹਨਾਂ ਨੂੰ ਬੋਰੀਆਂ ਦੇ ਵਿੱਚ ਪਾ ਕੇ ਉੱਤੋਂ ਮੂੰਹ ਬੰਨ੍ਹ ਦਿੱਤਾ ਸੀ ਅਤੇ ਸਾਰਾ ਦਿਨ ਸਾਰੀ ਰਾਤ ਮੋਰਿੰਡਾ ਥਾਣੇ ਦੇ ਵਿੱਚ ਕੋਤਵਾਲੀ ਦੇ ਵਿੱਚ ਉਹ ਜਿਹੜੇ ਉਸੇ ਤਰ੍ਹਾਂ ਬੋਰੀਆਂ 'ਚ ਬੰਦ ਰਹੇ।
ਦਰਦਾਂ ਅਤੇ ਦੁੱਖਾਂ ਦੇ ਭਾਵੇਂ ਉਹਨਾਂ ਨੂੰ ਉਹਨਾਂ ਦੇ ਸਰੀਰ ਨੂੰ ਝੰਬਿਆ ਸੀ, ਪਰ ਉਹਨਾਂ ਦੀ ਆਤਮਾ ਜਿਹੜੀ ਸੀ, ਸੋ ਅੱਜ ਉਹਨਾਂ ਨੂੰ ਵਜ਼ੀਰ ਖਾਂ ਦੇ ਸਾਹਮਣੇ ਪੇਸ਼ ਕੀਤਾ ਗਿਆ ਅਤੇ ਸਾਹਿਬਜ਼ਾਦਿਆਂ ਨੇ ਜਾ ਕੇ ਗੱਜ ਕੇ ਫਤਿਹ ਬੁਲਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਤੇ ਸਾਰੇ ਉਹਨਾਂ ਵੱਲ ਦੇਖ ਕੇ ਹੈਰਾਨ ਹੋ ਗਏ ਕਿ ਇੰਨਾ ਜਜ਼ਬਾ। ਵਜ਼ੀਰ ਖਾਂ ਨੇ ਕਿਹਾ ਕਿ ਇਹ ਕੋਈ ਗੁਰਦੁਆਰਾ ਨਹੀਂ ਜਿੱਥੇ ਤੁਹਾਨੂੰ ਫਤਿਹ ਦਾ ਜਵਾਬ ਦਿੱਤਾ ਜਾਏਗਾ, ਇੱਥੇ ਤੁਹਾਨੂੰ ਝੁੱਕ ਕੇ ਸਲਾਮ ਕਰਨੀ ਪਏਗੀ, ਝੁੱਕ ਕੇ ਨਮਸਕਾਰ ਜਿਹੜੀ ਆ ਉਹ ਕਰਨੀ ਪਏਗੀ, ਸਲਾਮ ਕਰਨੀ ਪਏਗੀ। ਪਰ ਸਾਹਿਬਜ਼ਾਦਿਆਂ ਨੇ ਕਿਹਾ ਕਿ ਅਸੀਂ ਆਪਣੇ ਦੀਨ ਇਮਾਨ 'ਤੇ ਪੱਕੇ ਹਾਂ। ਉਹਨਾਂ ਨੂੰ ਡਲਾਉਣ ਦੀ ਮੁੱਕ ਦੀ ਗੱਲ ਕੀ, ਹਰ ਤਰ੍ਹਾਂ ਦੇ ਉਹਨਾਂ ਨੂੰ ਲਾਲਚ ਦਿੱਤੇ ਗਏ, ਹਰ ਇੱਕ ਤਰ੍ਹਾਂ ਦੇ ਡਰ ਜਿਹੜੇ ਉਹ ਦਿੱਤੇ ਗਏ। ਜਦੋਂ ਡਰ ਨਹੀਂ ਉਹਨਾਂ ਨੇ ਕਬੂਲਿਆ ਤਾਂ ਉਹਨਾਂ ਨੂੰ ਲਾਲਚ ਦਿੱਤੇ ਗਏ ਕਿ ਤੁਹਾਡੀ ਜ਼ਿੰਦਗੀ ਜਿਹੜੀ ਆ ਉਹ ਬਖਸ਼ ਦਿੱਤੀ ਜਾਏਗੀ। ਜਦੋਂ ਵਜ਼ੀਰ ਖਾਨ ਨੇ ਇਹ ਕਿਹਾ ਕਿ ਤੁਹਾਨੂੰ ਜ਼ਿੰਦਗੀ ਜਿਹੜੀ ਉਹ ਬਖਸ਼ ਦਿੱਤੀ ਜਾਏਗੀ, ਅਤੇ ਬਾਬਾ ਫਤਿਹ ਸਿੰਘ ਨੇ ਬਹੁਤ ਸੋਹਣਾ ਜਵਾਬ ਦਿੱਤਾ ਜਿਹੜਾ ਸਾਡਾ ਧਿਆਨ ਖਿੱਚਦਾ ਆ। ਬਾਬਾ ਫਤਿਹ ਸਿੰਘ ਜੀ ਕਹਿੰਦੇ ਕਿ ਜਿਹੜੀ ਜ਼ਿੰਦਗੀ ਤੂੰ ਬਖਸ਼ ਦੇਂਗਾ, ਕੀ ਉਸ ਦੇ ਵਿੱਚ ਕਦੇ ਮੌਤ ਨਹੀਂ ਆਏਗੀ? ਕੀ ਅਸੀਂ ਫਿਰ ਸਦਾ ਹੀ ਜੀਂਦੇ ਰਹਿ ਸਕਦੇ ਹਾਂ? ਜਦ ਕਿ ਸਾਡਾ ਦਾਦਾ ਜੀ ਕਹਿੰਦੇ ਨੇ, ਜੋ ਉਪਜਿਓ ਸੋ ਬਿਨਸ ਹੈ ਪਰੋ ਆਜ ਕੇ ਕਾਲ। ਜੇ ਜੰਮਣਾ ਆ ਅਤੇ ਮਰਨਾ ਵੀ ਹੈ, ਤੇ ਫਿਰ ਅਸੀਂ ਸੋਚ ਨੂੰ ਮਾਰ ਕੇ ਮੁਰਦੇ ਬਣ ਕੇ ਜੀ ਰਹੇ ਹਾਂ ਅੱਜ। ਕਦੇ ਸੋਚਿਆ ਕਿ ਸਾਡੇ ਪੱਲੇ ਕੀ ਹੈ? ਕਦੇ ਸੋਚਿਆ ਕਿ ਅਸੀਂ ਉਹ ਸਾਡੇ ਖਾਤਰ ਸ਼ਹੀਦੀਆਂ ਦੇ ਗਏ, ਸਾਡੀ ਖਾਤਰ ਉਹਨਾਂ ਨੇ, ਕਲਗੀਧਰ ਪਾਤਸ਼ਾਹ ਨੇ ਕਿਹਾ ਸੀ, ਇਨ ਪੁੱਤਰਨ ਕੇ ਸੀਸ ਪਰਵਾਰ ਦੀਏ ਸੁਤ ਚਾਰ, ਚਾਰ ਮੋਏ ਤੋਂ ਕਿਆ ਭਇਆ ਜੀਵਤ ਕਈ ਹਜ਼ਾਰ। ਅੱਜ ਅਸੀਂ ਉਹਨਾਂ ਦੀ ਬਦੌਲਤ ਜੀਂਦੇ ਹਾਂ। ਸਾਨੂੰ ਆਪਣੇ ਪੁੱਤਰ ਕਿਹਾ ਸੀ ਕਲਗੀਧਰ ਪਾਤਸ਼ਾਹ ਨੇ। ਅਤੇ ਅੱਜ ਬਾਪੂ ਡੱਲੇਵਾਲ ਨੂੰ ਇੱਕ ਮਹੀਨਾ ਹੋ ਗਿਆ ਭੁੱਖ ਹੜਤਾਲ 'ਤੇ ਬੈਠਿਆਂ, ਅਤੇ ਦਸ ਮਹੀਨੇ ਹੋ ਗਏ ਕਿਸਾਨਾਂ ਨੂੰ ਦੁਬਾਰਾ ਬਾਰਡਰਾਂ 'ਤੇ ਬੈਠਿਆਂ। ਕਿੰਨੇ ਕੁ ਆਪਾਂ ਹਾਅ ਦੇ ਨਾਅਰੇ ਮਾਰੇ ਉਹਨਾਂ ਦੇ ਮਗਰ। ਜਿਹੜੇ ਉੱਥੇ ਜਾ ਰਹੇ ਨੇ, ਉੱਥੇ ਬੈਠ ਰਹੇ ਨੇ, ਉਹ ਵਧਾਈ ਦੇ ਪਾਤਰ ਨੇ, ਉਹ ਸਾਹਿਬਜ਼ਾਦਿਆਂ ਦੇ ਅਸਲੀ ਵਾਰਸ ਨੇ। ਜਿਹੜੇ ਨਹੀਂ ਜਾ ਰਹੇ, ਉਹ ਜ਼ਮੀਰਾਂ ਮਾਰ ਕੇ ਜੀ ਰਹੇ ਨੇ। ਜਦ ਕਿ ਉਹ ਲੜਾਈ ਬਾਪੂ ਡੱਲੇਵਾਲ ਆਪਦੀ ਜ਼ਮੀਨ ਦੀ ਨਹੀਂ ਲੜ ਰਿਹਾ, ਨਾ ਪੰਜਾਬ ਦੀ, ਸਾਰੇ ਦੇਸ਼ ਦੇ ਕਿਸਾਨਾਂ ਦੀ ਲੜਾਈ ਲੜ ਰਿਹਾ।
ਔਰੰਗਜ਼ੇਬ ਅਤੇ ਵਜ਼ੀਰ ਖਾਂ ਸੋਚ ਮਾਰਨਾ ਚਾਹੁੰਦੇ ਸੀ। ਚੁੱਪ ਚਪੀਤੇ ਤੋਂ ਕਹਿੰਦੇ ਸੀ ਗੁਰੂ ਸਾਹਿਬ ਨੂੰ ਰਹੀ ਜਾਓ, ਪਰ ਰਣਜੀਤ ਨਗਾਰਾ ਨਾ ਵਜਾਓ, ਸਾਨੂੰ ਤਕਲੀਫ ਹੁੰਦੀ ਹੈ, ਤੁਹਾਡੇ ਇਹ ਜਿਹੜੇ ਨਿਸ਼ਾਨ ਸਾਹਿਬ ਝੂਲਦੇ ਨੇ ਇਹਨਾਂ ਤੋਂ ਸਾਨੂੰ ਤਕਲੀਫ ਹੈ। ਸੋ ਗੁਰੂ ਸਾਹਿਬ ਨੇ ਸਾਨੂੰ ਸਿਖਾਇਆ ਕਿ ਜ਼ਮੀਰ ਨੂੰ ਮਾਰ ਕੇ ਨਹੀਂ ਜੀਣਾ, ਭਾਵੇਂ ਥੋੜ੍ਹਾ ਜੀਓ, ਚੜ੍ਹਦੀ ਕਲਾ ਦੇ ਨਾਲ ਜੀਓ, ਸੱਚ ਲਈ ਜੀਓ। ਅਤੇ ਅੱਜ ਬਾਪੂ ਡੱਲੇਵਾਲ ਨੂੰ ਇਹ ਲੜਾਈ ਇਕੱਲੀ ਬ ਬਾਪੂ ਡੱਲੇਵਾਲ ਦੀ ਨਹੀਂ ਹੈਗੀ, ਨਾ ਸਰਵਣ ਸਿੰਘ ਪੰਧੇਰ ਦੀ ਆ, ਇਹ ਲੜਾਈ ਸਾਰੇ ਦੇਸ਼ ਦੇ ਕਿਸਾਨਾਂ ਦੀ ਆ। ਜੇ ਅੱਜ ਔਰੰਗਜ਼ੇਬ, ਵਜ਼ੀਰ ਖਾਂ, ਸੁੱਚਾ ਨੰਦ ਉਹਨਾਂ ਦੀ ਸੋਚ ਚੱਲ ਰਹੀ ਹੈ, ਦਿੱਲੀ ਤਖਤ 'ਤੇ ਰੂਪ ਦੇ ਵਿੱਚ ਉਹੀ ਬੈਠੇ ਨਜ਼ਰ ਆ ਰਹੇ ਨੇ ਜਿਹੜੇ ਸਾਰੇ ਦੇਸ਼ ਦੇ ਕਿਸਾਨਾਂ ਨੂੰ ਨਿਗਲ ਜਾਣਾ ਚਾਹੁੰਦੇ ਆ, ਸਾਰੇ ਦੇਸ਼ ਦੇ ਮਜ਼ਦੂਰਾਂ ਨੂੰ ਨਿਗਲ ਜਾਣਾ ਚਾਹੁੰਦੇ ਆ, ਛੋਟੇ ਕਾਰੋਬਾਰੀਆਂ ਨੂੰ ਨਿਗਲ ਜਾਣਾ ਚਾਹੁੰਦੇ ਆ। ਅਤੇ ਅੱਜ ਜਿਵੇਂ ਗੁਰੂ ਤੇਗ ਬਹਾਦਰ ਜੀ ਆਪਣੇ ਸੀਸ ਦੀ ਕੁਰਬਾਨੀ ਦੇਣ ਵਾਸਤੇ ਦਿੱਲੀ ਨੂੰ ਗਏ ਸੀ ਕਿ ਮੈਂ ਹਿੰਦੂਆਂ ਦੇ ਉੱਤੇ ਅੱਤਿਆਚਾਰ ਨਹੀਂ ਹੋਣ ਦੇਣਾ, ਮੈਂ ਉਹਨਾਂ ਲਈ ਕੁਰਬਾਨੀ ਦੇਵਾਂਗਾ, ਇਸੇ ਤਰ੍ਹਾਂ ਹੀ ਅੱਜ ਉਹਨਾਂ ਦੀ ਸੋਚ 'ਤੇ ਬਾਪੂ ਡੱਲੇਵਾਲ, ਕਿਉਂਕਿ ਪੰਜਾਬ ਨੂੰ ਤਾਂ ਕਾਫੀ ਫਸਲਾਂ 'ਤੇ ਐਮ ਐਸ ਪੀ ਮਿਲਦੀ ਹੈ ਅਤੇ ਹਰਿਆਣੇ ਦੇ ਵੀ ਕੁਝ ਫਸਲਾਂ 'ਤੇ ਜਿਹੜੀ ਐਮ ਐਸ ਪੀ ਮਿਲਦੀ ਆ, ਪਰ ਬਾਕੀ ਭਾਰਤ ਦੇ ਸਾਰੇ ਸੂਬਿਆਂ ਦੇ ਵਿੱਚ ਜਿਹੜੀ ਆ ਉਹ ਕਿਸੇ ਵੀ ਫਸਲ 'ਤੇ ਐਮ ਐਸ ਪੀ ਨਹੀਂ ਮਿਲਦੀ। ਅਤੇ ਬਾਪੂ ਡੱਲੇਵਾਲ ਉਹ ਸਾਰੇ ਕਿਸਾਨਾਂ ਵਾਸਤੇ ਬੈਠੇ ਆ ਭੁੱਖ ਹੜਤਾਲ 'ਤੇ, ਉਹ ਸਾਰੇ ਮਜ਼ਦੂਰਾਂ ਵਾਸਤੇ ਬੈਠੇ ਆ। ਅਤੇ ਸਾਨੂੰ ਵੀ ਚਾਹੀਦਾ ਉਹਨਾਂ ਦੇ ਮਗਰ ਇੰਨਾ ਹੀ ਕਹਿ ਦਈਏ, ਬਾਪੂ ਅਸੀਂ ਤੇਰੇ ਮਗਰ ਹੈ ਹਾਂ। ਅੱਜ ਖਨੌਰੀ ਅਤੇ ਸ਼ੰਭੂ ਬਾਰਡਰ 'ਤੇ ਜਾ ਕੇ ਸਾਹਿਬਜ਼ਾਦਿਆਂ ਦੇ ਵਾਰਸ ਬਣਨ ਦੀ ਲੋੜ ਆ ਆਪਾਂ ਨੂੰ। ਸੋ ਉੱਠੋ, ਜਾਗੋ ਗੂੜ੍ਹੀ ਨੀਂਦ ਦੇ ਵਿੱਚੋਂ, ਜਿਹੜੇ ਹਾਲੇ ਤੱਕ ਇਹਨਾਂ ਬਾਰਡਰਾਂ 'ਤੇ ਨਹੀਂ ਗਏ, ਜਿਨ੍ਹਾਂ ਨੇ ਹਾਲੇ ਤੱਕ ਹਾਅ ਦਾ ਨਾਅਰਾ ਨਹੀਂ ਮਾਰਿਆ। ਸ਼ੇਰ ਮੁਹੰਮਦ ਮਲੇਰਕੋਟਲੇ ਵਾਲੇ ਨੇ ਹਾਅ ਦਾ ਨਾਅਰਾ ਮਾਰਿਆ ਸੀ ਕਿ ਨਹੀਂ? ਅੱਜ ਤੱਕ ਸਿੱਖਾਂ ਨੇ ਉਸ ਨਾਅਰੇ ਨੂੰ ਯਾਦ ਰੱਖਿਆ। ਸਾਰਾ ਆਪਣਾ ਪਰਿਵਾਰ ਬਾਬਾ ਮੋਤੀ ਰਾਮ ਮਹਿਰਾ ਨੇ ਕੋਹਲੂ ਦੇ ਵਿੱਚ ਪੜਾ ਲਿਆ। ਅੱਜ ਪਹਿਲੇ ਦਿਨ ਉਹਨਾਂ ਨੇ ਸਾਹਿਬਜ਼ਾਦਿਆਂ ਨੂੰ ਦੁੱਧ ਜਿਹੜਾ ਸੀਗਾ ਉਹ ਛਕਾਇਆ ਮਾਤਾ ਜੀ ਨੂੰ, ਅਤੇ ਆਪਣੇ ਸਾਰੇ ਗਹਿਣੇ ਜਿਹੜੇ ਸੀਗੇ ਉਹ ਪਹਿਲੇ ਦਿਨ ਰਿਸ਼ਵਤ ਦੇ ਰੂਪ ਦੇ ਵਿੱਚ ਦੇਣੇ ਪਏ ਉਹਨਾਂ ਨੂੰ। ਇੰਨੀ ਕੁਰਬਾਨੀ ਹੈ ਅਤੇ ਅਸੀਂ ਅੱਜ ਨਿੱਕੀਆਂ ਨਿੱਕੀਆਂ ਗੱਲਾਂ ਦੇ ਮਗਰ ਆਪਣੇ ਨਿੱਜੀ ਸੁੱਖ ਵਾਸਤੇ, ਆਪਣੇ ਨਿੱਜੀ ਐਸ਼ ਪ੍ਰਸਤੀ ਵਾਸਤੇ ਮਜ਼ਲੂਮਾਂ ਦੇ ਨਾਲ ਹੀ ਖੜ੍ਹਨੋਂ ਹਟ ਗਏ। ਸਿੱਖ ਦਿਸਣਾ ਅਤੇ ਸਿੱਖ ਕਹਾਉਣਾ, ਕਿਉਂਕਿ ਬਾਬਾ ਜੈਤਾ ਜੀ ਨੇ ਜਦੋਂ ਨੌਵੇਂ ਪਾਤਸ਼ਾਹ ਨੇ ਸੀਸ ਦਿੱਤਾ ਦਿੱਲੀ ਦੇ ਵਿੱਚ, ਉਹਨਾਂ ਦੇ ਸਰੀਰ ਦਾ ਸੰਸਕਾਰ ਤੇ ਉੱਥੇ ਹੀ ਗੁਰਸਿੱਖਾਂ ਨੇ ਸਰੀਰ ਜਿਹੜਾ ਉਹ ਸਾਂਭ ਲਿਆ, ਪਰ ਉਹਨਾਂ ਦਾ ਸੀਸ ਜਿਹੜਾ ਆ ਉਹ ਬਾਬਾ ਜੀਵਨ ਸਿੰਘ ਜੀ, ਦੇਖੋ ਕਿੱਦਾਂ ਦਾ ਰਸਤਾ ਸੀ, ਕਿੰਨੀ ਕੁਰਬਾਨੀ ਹੋਏਗੀ, ਕਿੰਨਾ ਲੰਮਾ ਪੈਂਡਾ ਉਹ ਕੱਢ ਕੇ ਅਨੰਦਪੁਰ ਸਾਹਿਬ ਸੀਸ ਜਿਹੜਾ ਉਹ ਲੈ ਕੇ ਆਏ। ਮਤਲਬ ਇਹ ਸੀ, ਸਿਰ ਜਿਹੜਾ ਹੁੰਦਾ ਉਹਦੇ ਵਿੱਚ ਸੋਚ ਹੁੰਦੀ ਹੈ, ਜਿਹੜਾ ਆਪਣਾ ਸਿਰ ਆ ਇਹਦੇ ਵਿੱਚ ਸੋਚ ਟਿਕੀ ਹੁੰਦੀ ਆਪਣੀ, ਸਾਡੀ ਸੋਚ ਕੀ ਹੈ। ਅਤੇ ਜਿਹੜੀ ਸੋਚ ਗੁਰੂ ਤੇਗ ਬਹਾਦਰ ਜੀ ਦੀ ਸੀ, ਉਹੀ ਸੋਚ ਬਾਬਾ ਜੈਤਾ ਜੀ ਨੌਵੇਂ ਪਾਤਸ਼ਾਹ ਦਾ ਸੀਸ ਅਨੰਦਪੁਰ ਸਾਹਿਬ ਲੈ ਕੇ ਆਏ ਕਿ ਸੋਚ ਜਿਹੜੀ ਹੈ ਉਹੀ ਰਹੇਗੀ। ਕੀ ਅੱਜ ਸਾਡੀ ਵੀ ਸਾਹਿਬਜ਼ਾਦਿਆਂ ਵਾਲੀ ਸੋਚ ਹੈ? ਸੋ ਸੋਚਿਓ ਜ਼ਰੂਰ। ਅਤੇ ਬੋਲਦਿਆਂ ਬਹੁਤ ਸਾਰੀਆਂ ਭੁੱਲਾਂ ਗਲਤੀਆਂ ਉਹਨਾਂ ਦੀ ਖਿਮਾ। ਕੱਲ੍ਹ ਨੂੰ ਫੇਰ ਆਪਾਂ ਅਗਲੀ ਵਿਚਾਰ ਕਰਾਂਗੇ। ਸੋ ਜਿੰਨਾ ਵੀ ਹੋ ਸਕੇ ਮਜ਼ਲੂਮਾਂ ਦੀ ਖਾਤਰ, ਸੰਸਾਰ 'ਤੇ ਹੋ ਰਹੇ ਅੱਤਿਆਚਾਰਾਂ ਦੇ ਖਿਲਾਫ ਜਿੰਨਾ ਵੀ ਹੋ ਸਕਦਾ ਉਹ ਬੋਲਿਆ ਕਰੋ। ਜਿੱਥੇ ਕੋਈ ਸੰਘਰਸ਼ ਲਾਗੇ ਛਾਗੇ ਹੁੰਦਾ ਉੱਥੇ ਜਾਇਆ ਕਰੋ ਜ਼ਰੂਰ। ਇਹ ਜ਼ਰੂਰੀ ਬੇਨਤੀ ਹੈ, ਕਿਉਂਕਿ ਤੁਸੀਂ ਸ਼ਾਂਤਮਈ ਰਹਿ ਕੇ ਵੀ ਬਹੁਤ ਕੁਝ ਕਰ ਸਕਦੇ ਹੋ। ਸੋ ਬਣੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈਗਾ ਜੀ ਪੱਚੀ ਦਸੰਬਰ, ਸੱਤ ਪੋਹ ਨੂੰ ਕਲਗੀਧਰ ਪਾਤਸ਼ਾਹ ਦਾ ਸਾਰਾ ਪਰਿਵਾਰ ਜਿਹੜਾ ਸੀਗਾ ਉਹ ਵਿਛੜ ਗਿਆ ਸੀ। ਸਰਸਾ ਨਦੀ ਦੇ ਕਿਨਾਰੇ 'ਤੇ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਗਿਆ ਸੀ। ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਨੇ।